ਕਿ ਇਹ ਹੁਣ ਹਰਿਆਣੇ ਦੀਆਂ ਇਲੈਕਸ਼ਨਾਂ ਕਰਕੇ ਰਾਮ ਰਹੀਮ ਨੂੰ ਫੁੱਲਾਂ ਵਾਂਗੂ ਰੱਖਣਾ ਚਾਹੁੰਦੇ ਆ। ਕਿਉਂ ਨਹੀਂ ਟ੍ਰਾਇਲ ਸ਼ੁਰੂ ਕਰਦੇ? ਪੰਜਾਬ ਪੁੱਛਦਾ, ਪੰਥ ਪੁੱਛਦਾ, ਅਕਾਲੀ ਦਲ ਪੁੱਛਦਾ, ਸ਼੍ਰੋਮਣੀ ਕਮੇਟੀ ਪੁੱਛਦੀ ਹੈ ਕਿ 2015 ਦੇ ਸੈਕਰੇਜ ਕੇਸ 'ਚ ਰਾਮ ਰਹੀਮ ਦੀ ਟ੍ਰਾਇਲ ਕਿਉਂ ਨਹੀਂ ਸ਼ੁਰੂ ਹੋ ਰਹੀ? ਕਿਉਂ ਨਹੀਂ ਪੰਜਾਬ ਦੀ ਸਰਕਾਰ ਸੈਂਕਸ਼ਨ ਦੇ ਰਹੀ? ਤੁਹਾਡੇ ਇੱਕ ਜਰਨਲਿਸਟ ਨੇ ਪੁੱਛਿਆ ਭਗਵੰਤ ਮਾਨ ਨੂੰ ਕਿ ਜੀ ਤੁਹਾਡੇ ਸੈਂਕਸ਼ਨ, ਉਹ ਕਹਿੰਦੇ ਪੁਰਾਣੀ ਬਾਤ ਹੈ, ਪੁਰਾਣੀ ਬਾਤ ਹੈ। ਮਾਨ ਸਾਹਿਬ, ਪੁਰਾਣੀ ਬਾਤ ਨਹੀਂ, 2021 ਦੀ ਚਿੱਠੀ ਦਾ ਜਵਾਬ ਦਿਓ ਕਿ ਤੁਸੀਂ ਪ੍ਰੋਸੀਕਿਊਸ਼ਨ ਲਈ ਸੈਂਕਸ਼ਨ ਕਿਉਂ ਨਹੀਂ ਦੇ ਰਹੇ 295 ਦੀ ਰਾਮ ਰਹੀਮ ਦੀ? ਕੀ ਮਿੱਤਰਤਾ ਤੁਹਾਡੀ ਉਹਦੇ ਨਾਲ? ਮਿੱਤਰਤਾ ਨਾ ਹੋਵੇ ਤਾਂ ਉਹ ਪਰੋਲ ਤੇ ਆਵੇ, ਮੇਰਠ ਬੈਠਾ ਹੋਵੇ ਤੇ ਵੀਡੀਓ ਕਾਨਫਰੰਸਿੰਗ ਰਾਹੀਂ ਸਲਾਬਤਪੁਰੇ ਸਾਰੀ ਪ੍ਰੋਟੈਕਸ਼ਨ ਦੇ ਕੇ ਉਹਦਾ ਸਮਾਗਮ ਕਰਾਉਣ, ਇਹ ਮਿੱਤਰਤਾ ਨਹੀਂ? ਸਾਰਾ ਇੰਨਾ ਮਿਲੀ ਭੁਗਤ ਹੈ, ਇੰਨੀ ਮਿਲੀ ਭੁਗਤ ਆ, 164 ਦੇ ਬਿਆਨਾਂ 'ਚ ਸਾਰੀ ਕਹਾਣੀ ਕਿਹਦੇ ਸਿਰ ਤੇ ਪਾਤੀ? ਬਿੱਟੂ ਦੇ, ਜਿਹੜਾ ਮਰ ਗਿਆ। ਅਕਾਲੀ ਦਲ ਦਾ ਐਕਸ਼ਨ ਦੇਖ ਲਓ, ਪਰਚਾ ਰਜਿਸਟਰ ਹੋਣ ਦੇ ਵਿਦਇਨ 1 ਵੀਕ ਸੈਂਕਸ਼ਨ ਦਿੱਤੀ, ਵਿਦਇਨ 20 ਡੇਜ਼ ਤਿੰਨ ਨਵੇਂ ਸੈਕਸ਼ਨ ਐਡ ਕੀਤੇ ਗਏ, 12 ਵਾਰੀ ਪੁਲਿਸ ਨੇ ਉਹਨੂੰ ਇਨਵੈਸਟੀਗੇਸ਼ਨ ਜੁਆਇਨ ਕਰਾਈ ਰਾਮ ਰਹੀਮ ਨੂੰ। ਤੇ ਇਹ ਸਾਨੂੰ ਦੱਸ ਦੇਣ ਕਿ ਇਹਨਾਂ ਨੇ ਉਹਨੂੰ ਕਿੰਨੀ ਵਾਰ ਜੁਆਇਨ ਕਰਾਇਆ ਬੇਅਦਬੀ ਦੇ ਕੇਸਾਂ 'ਚ। ਆਹ ਦੇਖੋ ਸਾਡਾ, ਜਦ ਆਦੇਸ਼ ਆਇਆ ਨੰਗੇ ਪੈਰੀ ਗਏ, ਜਾ ਕੇ ਪੇਸ਼ ਹੋਏ, ਜਦ ਬੁਲਾਉਣਗੇ ਅਕਾਲ ਤਖਤ ਨੰਗੇ ਪੈਰੀ ਜਾਵਾਂਗੇ। ਹੁਣ ਇਹ ਪ੍ਰੋਬਲਮ ਇਹ ਹੈ ਕਿ ਇਹ ਪੋਲੀਟੀਕਲ ਏਜੰਡਾ ਸੈਟਲ ਕੀਤਾ ਜਾ ਰਿਹਾ ਕਿ ਇਹ ਹੁਣ ਹਰਿਆਣੇ ਦੀਆਂ ਇਲੈਕਸ਼ਨਾਂ ਕਰਕੇ ਰਾਮ ਰਹੀਮ ਨੂੰ ਫੁੱਲਾਂ ਵਾਂਗੂ ਰੱਖਣਾ ਚਾਹੁੰਦੇ ਆ। ਕਿਉਂ ਨਹੀਂ ਟ੍ਰਾਇਲ ਸ਼ੁਰੂ ਕਰਦੇ? ਪੰਜਾਬ ਪੁੱਛਦਾ, ਪੰਥ ਪੁੱਛਦਾ, ਅਕਾਲੀ ਦਲ ਪੁੱਛਦਾ, ਸ਼੍ਰੋਮਣੀ ਕਮੇਟੀ ਪੁੱਛਦੀ ਹੈ ਕਿ 2015 ਦੇ ਸੈਕਰੇਜ ਕੇਸ 'ਚ ਰਾਮ ਰਹੀਮ ਦੀ ਟ੍ਰਾਇਲ ਕਿਉਂ ਨਹੀਂ ਸ਼ੁਰੂ ਹੋ ਰਹੀ? ਕਿਉਂ ਨਹੀਂ ਪੰਜਾਬ ਦੀ ਸਰਕਾਰ ਸੈਂਕਸ਼ਨ ਦੇ ਰਹੀ? ਤੁਹਾਡੇ ਇੱਕ ਜਰਨਲਿਸਟ ਨੇ ਪੁੱਛਿਆ ਭਗਵੰਤ ਮਾਨ ਨੂੰ ਕਿ ਜੀ ਤੁਹਾਡੇ ਸੈਂਕਸ਼ਨ, ਉਹ ਕਹਿੰਦੇ ਪੁਰਾਣੀ ਬਾਤ ਹੈ, ਪੁਰਾਣੀ ਬਾਤ ਹੈ। ਮਾਨ ਸਾਹਿਬ, ਪੁਰਾਣੀ ਬਾਤ ਨਹੀਂ, 2021 ਦੀ ਚਿੱਠੀ ਦਾ ਜਵਾਬ ਦਿਓ ਕਿ ਤੁਸੀਂ ਪ੍ਰੋਸੀਕਿਊਸ਼ਨ ਲਈ ਸੈਂਕਸ਼ਨ ਕਿਉਂ ਨਹੀਂ ਦੇ ਰਹੇ 295 ਦੀ ਰਾਮ ਰਹੀਮ ਦੀ? ਕੀ ਮਿੱਤਰਤਾ ਤੁਹਾਡੀ ਉਹਦੇ ਨਾਲ? ਮਿੱਤਰਤਾ ਨਾ ਹੋਵੇ ਤਾਂ ਉਹ ਪਰੋਲ ਤੇ ਆਵੇ, ਮੇਰਠ ਬੈਠਾ ਹੋਵੇ ਤੇ ਵੀਡੀਓ ਕਾਨਫਰੰਸਿੰਗ ਰਾਹੀਂ ਸਲਾਬਤਪੁਰੇ ਸਾਰੀ ਪ੍ਰੋਟੈਕਸ਼ਨ ਦੇ ਕੇ ਉਹਦਾ ਸਮਾਗਮ ਕਰਾਉਣ, ਇਹ ਮਿੱਤਰਤਾ ਨਹੀਂ? ਸਾਰਾ ਇੰਨਾ ਮਿਲੀ ਭੁਗਤ ਹੈ, ਇੰਨੀ ਮਿਲੀ ਭੁਗਤ ਆ, 164 ਦੇ ਬਿਆਨਾਂ 'ਚ ਸਾਰੀ ਕਹਾਣੀ ਕਿਹਦੇ ਸਿਰ ਤੇ ਪਾਤੀ? ਬਿੱਟੂ ਦੇ, ਜਿਹੜਾ ਮਰ ਗਿਆ। ਅਕਾਲੀ ਦਲ ਦਾ ਐਕਸ਼ਨ ਦੇਖ ਲਓ, ਪਰਚਾ ਰਜਿਸਟਰ ਹੋਣ ਦੇ ਵਿਦਇਨ 1 ਵੀਕ ਸੈਂਕਸ਼ਨ ਦਿੱਤੀ, ਵਿਦਇਨ 20 ਡੇਜ਼ ਤਿੰਨ ਨਵੇਂ ਸੈਕਸ਼ਨ ਐਡ ਕੀਤੇ ਗਏ, 12 ਵਾਰੀ ਪੁਲਿਸ ਨੇ ਉਹਨੂੰ ਇਨਵੈਸਟੀਗੇਸ਼ਨ ਜੁਆਇਨ ਕਰਾਈ ਰਾਮ ਰਹੀਮ ਨੂੰ। ਤੇ ਇਹ ਸਾਨੂੰ ਦੱਸ ਦੇਣ ਕਿ ਇਹਨਾਂ ਨੇ ਉਹਨੂੰ ਕਿੰਨੀ ਵਾਰ ਜੁਆਇਨ ਕਰਾਇਆ ਬੇਅਦਬੀ ਦੇ ਕੇਸਾਂ 'ਚ। ਆਹ ਦੇਖੋ ਸਾਡਾ, ਜਦ ਆਦੇਸ਼ ਆਇਆ ਨੰਗੇ ਪੈਰੀ ਗਏ, ਜਾ ਕੇ ਪੇਸ਼ ਹੋਏ, ਜਦ ਬੁਲਾਉਣਗੇ ਅਕਾਲ ਤਖਤ ਨੰਗੇ ਪੈਰੀ ਜਾਵਾਂਗੇ। ਹੁਣ ਇਹ ਪ੍ਰੋਬਲਮ ਇਹ ਹੈ ਕਿ ਇਹ ਪੋਲੀਟੀਕਲ ਏਜੰਡਾ ਸੈਟਲ ਕੀਤਾ ਜਾ ਰਿਹਾ ਇੱਕ ਮੋਸਟ ਸੈਂਸਿਟਿਵ ਧਾਰਮਿਕ ਇਸ਼ੂ ਤੇ, ਜਿਹੜਾ ਨਾ ਪੰਜਾਬ ਲਈ, ਨਾ ਪੰਜਾਬੀਆਂ ਲਈ, ਨਾ ਵਿਸ਼ੇਸ਼ ਤੌਰ ਤੇ ਸਿੱਖਾਂ ਲਈ ਬਹੁਤਾ ਹੈ। ਇਹਦੇ ਚੋਂ ਪ੍ਰਾਪਤ ਕੁਝ ਨਹੀਂ ਹੋਣਾ, ਨੁਕਸਾਨ ਜ਼ਰੂਰ ਹੋ ਸਕਦਾ ਹੈ।
Subscribe to One India channel and never miss an update.